ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਅੱਜ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਫੇਸਬੁੱਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕੋਟਕਪੂਰੇ ਦੀ ਖਬਰ ਹੈ ਦੋਸਤੋ, ਕੋਟਕਪੂਰਾ ਫਰਜ਼ੀ ਪੁਲਿਸ ਮੁਲਾਜ਼ਮ ਬਣ ਕੇ ਇਨਕੁਆਇਰੀ ਕਰਨ ਆਏ ਨੂੰ ਘਰ ਵਾਲਿਆਂ ਨੇ ਕਾਬੂ ਕੀਤਾ। ਪਰਿਵਾਰ ਦੇ ਦੱਸਣ ਮੁਤਾਬਿਕ ਦੱਸਿਆ ਜਾਂਦਾ ਹੈ ਕਿ ਇਹ ਫਰਜ਼ੀ ਮੁਲਾਜ਼ਮ ਨੇ ਪਰਿਵਾਰ ਤੋਂ ਪਹਿਲਾਂ ਵੀ ਦੋ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ ਤੇ ਦੋ ਹਜ਼ਾਰ ਰੁਪਏ ਲੈ ਕੇ ਜਾ ਚੁੱਕਿਆ ਹੈ, ਪਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਤੇ ਸ਼ੱਕ ਹੋਇਆ ਤਾਂ ਇਹਨਾਂ ਨੇ ਉਸ ਫਰਜ਼ੀ ਮੁਲਾਜ਼ਮ ਨੂੰ ਦਬੋਚ ਲਿਆ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਪੂਰੀਆਂ ਤਸਵੀਰਾਂ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਨਾਲ ਵੀ ਕਰਾਂਗੇ ਗੱਲ ਬਾਤ।
ਵਿਸ਼ਾਲ ਤੁਹਾਡਾ ਮੁੰਡਾ ਹੈ?
ਹਾਂਜੀ।
ਕੀ ਮਾਮਲਾ ਹੈ, ਕੀ ਗੱਲਬਾਤ ਹੈ?
ਇਹ ਮਾਮਲਾ ਜੀ ਮ- ਉਹ ਜਿਹੜੇ ਬੰਦੇ ਨੂੰ ਅਸੀਂ ਇਹਨੇ ਵਿਸ਼ਾਲ ਨੇ ਦਿੱਤੀ ਹੈ ਨਾ ਰਿਪੋਰਟ, ਉਹ ਪੁਲਿਸ ਮੁਲਾਜ਼ਮ ਕਹਿ ਕੇ ਆਪਦੇ ਵੱਲੋਂ ਇਨਕੁਆਇਰੀ ਕਰਨ ਆਉਂਦਾ ਸੀ ਤੇ ਆਈ ਵਾਰੀ ਪੈਸੇ ਭਾਲਦਾ।
ਜੀ। ਕਿਸ ਚੀਜ਼ ਦੀ ਇਨਕੁਆਇਰੀ ਕਰਨਾ ਹੈ?
ਉਹ ਕ- ਇਹ ਤੇ ਬੋਗੇ ਕੇਸ ਪਿਆ ਸੀ ਤਿੰਨ ਸੌ ਉਨਾਸੀ ਬੀ ਦਾ।
ਜੀ।
ਕਹਿੰਦੇ ਨੇ ਮੈਂ ਪਤਾ ਨਹੀਂ ਬਲਦੇਵ ਸਿੰਘ ਦੱਸਿਆ ਕਿ ਸੁਖਦੇਵ ਸਿੰਘ ਦੱਸਿਆ ਵੀ ਇਨਕੁਆਇਰੀ ਕਰਨ ਆਇਆ ਜੀ।
ਜੀ।
ਦੋ ਵਾਰੀ ਹੋ ਗਿਆ, ਪਹਿਲਾਂ ਧੋਖੇ ਨਾਲ ਲੈ ਗਿਆ ਦੋ ਹਜ਼ਾਰ ਰੁਪਇਆ, ਐਤਕੀ ਫੇਰ ਮੰਗ ਕਰਦਾ। ਇਹਨੇ ਨੂੰ ਮੁੰਡੇ ਨੇ ਪਛਾਣ ਲਿਆ, ਪਛਾਣ ਕਰਕੇ ਉਹਨੂੰ ਥਾਣੇ ਫੜਾਤਾ ਜੀ।
ਇਹ ਇਨਕੁਆਇਰੀ ਮਤਲਬ ਕਿ ਵੀ ਕੀ ਕਹਿੰਦਾ ਜੀ, ਤੁਹਾਡਾ ਪਰਚਾ ਕੈਂਸਲ ਕਰ ਦੂੰਗਾ?
ਪਰਚੇ ਦੀ ਕਹਿੰਦਾ ਮੈਨੂੰ ਭੇਜਿਆ ਸਰ ਨੇ, ਫਰੀਦਕੋਟੋਂ ਆਇਆ ਮੈਂ।
ਅੱਛਾ ਜੀ।
ਵੀ ਪਰਚੇ ਪਿੱਛੇ ਕਹਿੰਦਾ ਸੀ ਮੈਂ ਇਨਕੁਆਇਰੀ ਕਰਨ ਆਇਆ, ਵੀ ਮੈਂ ਉਹਨਾਂ ਨੂੰ ਅਹ, ਤੁਹਾਡੀ ਰਿਪੋਰਟ ਦੇਣੀ ਆ ਵੀ ਤੁਸੀਂ ਠੀਕ ਆਪਦੇ ਘਰੇ ਬੈਠੇ ਹੋ ਕਿ ਕਿੱਥੇ ਹੋ, ਕਿ ਸਾਡੇ ਤੇ ਕੋਈ ਚੱਲਦਾ ਨਹੀਂ।
ਜੀ ਮਤਲਬ ਤੁਹਾਡਾ ਪਰਚਾ ਜਿਹੜਾ ਤੁਹਾਡੇ ਤੇ ਹੈਗਾ ਕੋਈ ਕੈਂਸਲ ਕਰਵਾ ਦੂੰਗਾ?
ਹਾਂਜੀ।
ਕੋਈ ਪਰਚਾ ਸੀਗਾ ਤੁਹਾਡੇ ਤੇ ਕੋਈ?
ਪਰਚਾ ਸੀਗਾ ਹੀ ਮੁੰਡੇ ਤੇ ਤਿੰਨ ਸੌ ਉਨਾਸੀ ਬੀ ਦਾ, ਉਹ ਸਜ਼ਾ ਪੂਰੀ ਕਰ ਚੁੱਕਾ ਹੈ।
ਫਿਰ ਤੁਸੀਂ ਫਿਰ ਉਹਨੂੰ ਦਬੋਚਿਆ ਕਿਵੇਂ ਉਹਨੂੰ? ਕਿ ਤੁਸੀਂ ਪੁਲਿਸ ਨੂੰ ਫੋਨ ਕੀਤਾ ਸ਼ੱਕ ਪੈਣ ਤੇ, ਕਿਵੇਂ ਕੀਤਾ ਫਿਰ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸ਼ੱਕ ਪੈਣ।
ਤੇ ਜਦੋਂ ਫੋਨ ਮਿਲਾਇਆ ਤੁਸੀਂ ਉਹਦੇ ਸਾਹਮਣੇ ਫੋਨ ਕੀਤਾ ਸੀਗਾ?
ਹਾਂਜੀ, ਉਹਦੇ ਸਾਹਮਣੇ ਕੀਤਾ ਸੀ ਅਸੀਂ।
ਉਹਨੇ ਕਿਹਾ ਨਹੀਂ ਤੁਸੀਂ ਫੋਨ ਨਾ ਕਰੋ ਜਾਂ ਕਿਸ ਤਰ੍ਹਾਂ ਉਹਨੇ?
ਨਹੀਂ ਜੀ, ਉਹ ਕਹਿੰਦਾ ਵੀ ਮੈਂ ਹੈ ਹੀ ਮੁਲਾਜ਼ਮ, ਬੇਸ਼ੱਕ ਤੁਸੀਂ ਕਹਿੰਦਾ ਆਪਦਾ ਰਿਕਾਰਡ ਦਿਓ, ਮੈਂ ਤੁਹਾਨੂੰ ਹੁਣੇ ਐਸਐਸਪੀ ਦਫ਼ਤਰ ਲੈ ਕੇ ਜਾਣਾ। ਉਹਨੂੰ ਅਸੀਂ ਕਿਹਾ ਸੱਚ ਦੱਸ ਦੇ ਵੀ ਤੂੰ ਵਾਕਈ ਮੁਲਾਜ਼ਮ ਆ, ਵੀ ਤੁਹਾਨੂੰ ਅਸੀਂ ਆਪਦੇ ਪਰਚਿਆਂ ਦੀ ਆਹ ਦੇ ਦਿੰਦੇ, ਜ਼ਮਾਨਤ ਹੋਈ ਆ, ਸਜ਼ਾ ਕੱਟ ਕੇ ਬੰਦਾ ਆ ਚੁੱਕਿਆ।
ਅੱਛਾ ਜੀ। ਜੀ।
ਤੇ ਉਹ ਨਹੀਂ ਮੰਨਿਆ ਜੀ, ਫਿਰ ਅਸੀਂ ਇੱਥੋਂ ਸੱਦੇ ਸਾਰੇ ਮੁਲਾਜ਼ਮ ਸੱਦੇ, ਉੱਥੇ ਥਾਣੇ ਫੜਾ ਦਿੱਤੇ।
ਤੇ ਮੌਕੇ ਤੇ ਫੜ ਲਿਆ ਸੀ?
ਹਾਂਜੀ।
ਕਿਵੇਂ ਪਤਾ ਲੱਗਾ ਤੁਹਾਡਾ ਕੇਸ ਚੱਲਦਾ ਜੀ?
ਸਰ, ਇਹਨੇ ਸਾਡਾ ਮੁੰਡਾ ਜਦੋਂ ਫਸਿਆ ਨਾ, ਉਹ ਇੰਦਰਾ ਕਲੋਨੀ ਦਾ ਮੁੰਡਾ ਸੀ ਅੱਲਾ ਰੱਖਾ।
ਜੀ।
ਉਹਨਾਂ ਦੇ ਘਰੇ ਆਉਂਦੇ ਜਾਂਦੇ ਸੀ ਮੁਲਾਜ਼ਮ, ਮੋਗੇ ਦੇ ਕੇਸ ਜ਼ਿਆਦਾ ਸੀ ਉਹਦੇ।
ਅੱਛਾ ਜੀ।
ਤੇ ਸਾਨੂੰ ਜਦੋਂ ਪਹਿਲੀ ਵਾਰੀ ਕੇਸ ਪਿਆ, ਨਹੀਂ ਇਹਦੀ ਪਛਾਣ ਸੀ। ਇੱਕ ਵਾਰੀ ਸਾਡੇ ਕੋਲ ਦੋ ਹਜ਼ਾਰ ਰੁਪਈਆ ਲੈ ਗਿਆ, ਦੂਜੀ ਵਾਰੀ ਇਹ ਫੇਰ ਆ ਗਿਆ।
ਅੱਛਾ ਜੀ।
ਆਇਆ ਵਾਹਵਾ ਦੇਰ ਮਗਰੋਂ, ਐਤਕੀ ਸਾਨੂੰ ਪਛਾਣ ਸੀ ਇਹਦੀ।
ਅੱਛਾ ਜੀ।
ਪਛਾਣ ਰੱਖੀ, ਮੁੰਡੇ ਨੇ ਫੜ ਲਿਆ ਉਦੋਂ ਹੀ।
ਸਰ, ਇੱਕ ਵਿਸ਼ਾਲ ਸ਼ਰਮਾ ਵੱਲੋਂ ਇੱਕ ਪਰਚਾ ਦਰਜ ਹੋਇਆ ਜੀ, ਕੋਈ ਪੁਲਿਸ ਦਾ ਮੁਲਾਜ਼ਮ ਬਣ ਕੇ ਉਹਨਾਂ ਦੇ ਘਰ ਗਿਆ ਸੀਗਾ ਕੋਈ ਇਨਕੁਆਇਰੀ ਕਰਨ ਵਾਸਤੇ, ਕੀ ਮਾਮਲਾ ਪੂਰਾ?
ਹਾਂਜੀ, ਉਹ ਆ- ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਸੀ ਕਿ ਮੈਂ ਪੁਲਿਸ ਮੁਲਾਜ਼ਮ ਆ, ਉਹਦਾ ਨਾਮ ਸ਼ਮਸ਼ੇਰ ਸਿੰਘ ਪੁੱਤਰ ਸਖਦੇਵ ਸਿੰਘ ਵਾਸੀ ਪਿੰਡ ਜੋ- ਵਾਸੀ ਪਿੰਡ ਜੌਨ ਵਾਲਾ ਸੀਗਾ, ਜਿਹਨੂੰ ਅਸੀਂ ਵ- ਵਿਸ਼ਾਲ ਸ਼ਰਮਾ ਦੇ ਬਿਆਨ ਪਰ ਮੁਕੱਦਮਾ ਮੁਕੱਦਮਾ ਨੰਬਰ ਇੱਕ ਸੌ ਸਤਾਈ ਅਧੀਨ ਧਾਰਾ ਚਾਰ ਸੌ ਉੱਨੀ, ਚਾਰ ਸੌ ਵੀਹ ਆਈਪੀਸੀ ਦਰਜ ਕਰਕੇ ਜੁਰਮ ਕਾਬਲੇ ਜ਼ਮਾਨਤ ਹੋਣ ਕਰਕੇ ਬਰ ਜ਼ਮਾਨਤ ਰਿਹਾ ਕੀਤਾ ਗਿਆ ਸੀ, ਜਿਹਨੇ ਵਿਸ਼ਾਲ ਸ਼ਰਮਾ ਨੂੰ ਆਪਣੇ ਆਪ ਪੁਲਿਸ ਮੁਲਾਜ਼ਮ ਦੱਸ ਕੇ ਦੋ ਹਜ਼ਾਰ ਰੁਪਇਆ ਉਹਦੇ ਕੋਲੋਂ ਲਿਆ ਸੀ ਵੀ ਮੈਂ ਤੇਰਾ ਇਨਕੁਆਇਰੀ ਕਰਨ ਲਈ ਆਇਆ, ਤੇ ਦੋ ਹਜ਼ਾਰ ਰੁਪਏ ਲਿਖਿਆ, ਪਰ ਉਹਦੇ ਕੋਲ ਰਿਕਵਰੀ ਕੋਈ ਨਹੀਂ।
ਜੀ। ਅਹ ਕਿਸ ਤਰ੍ਹਾਂ ਦੀ ਇਨਕੁਆਇਰੀ ਕਿਸ ਤਰ੍ਹਾਂ ਦੀ ਸੀਗੀ ਇਹ?
ਕੋਈ ਪਤਾ ਲੱਗਿਆ ਵੀ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਆ ਮੋਗੇ ਜ਼ਿਲ੍ਹੇ 'ਚ, ਉਸ ਉਸ ਮੁਕੱਦਮੇ 'ਚ ਇਹ ਸਜ਼ਾ ਯਾਬ ਹੋਇਆ ਸੀਗਾ ਤੇ ਇਹ ਸਜ਼ਾ ਕੱਟ ਕੇ ਹੁਣ ਵਿਸ਼ਾਲ ਸ਼ਰਮਾ ਆਇਆ।
ਫਰਦਰ ਹੁਣ ਕੀ ਕਾਰਵਾਈ ਚੱਲ ਰਹੀ ਹੈ?
ਉਹਦੀ ਬਸ ਇਹਦਾ ਉਹਨੂੰ ਸ਼ਾਮਲ ਤਫਤੀਸ਼ ਕਰ ਲਿਆ, ਉਹਨੂੰ ਅਰੈਸਟ ਪਾ ਕੇ ਬਰਜਮਨ ਤੇ ਰਿਹਾ ਕੀਤਾ ਗਿਆ। ਉਸ ਤੋਂ ਬਾਅਦ ਹੁਣ ਚਲਾਨ ਬਣਾ ਕੇ ਪੇਸ਼ ਅਦਾਲਤ ਕੀਤਾ ਜਾਊਗਾ, ਜੋ ਮਾਨਯੋਗ ਅਦਾਲਤ ਹੁਕਮ ਫਰਮਾਊਗੀ ਉਹਨੂੰ ਸਜ਼ਾ ਕਰੇ ਜਾਂ ਬਰੀ ਕਰੇ।